ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਜੀ ਤੁਹਾਡੇ ਆਪਣੇ ਚੈਨਲ sandhu badarpuria dairy farming ਵਿੱਚ। ਆਸ ਕਰਦੇ ਹਾਂ ਤੁਸੀਂ ਸਾਰੇ ਚੜ੍ਹਦੀ ਕਲਾ ਤੰਦਰੁਸਤੀ 'ਚ ਹੋਵੋਗੇ। ਰਿਕੁਐਸਟ ਬੇਨਤੀ ਕਰਦੇ ਹਾਂ, ਆਪਣੀ ਨਰਖ ਪਰਖ ਤਸੱਲੀ ਕਰਕੇ ਪਸ਼ੂ ਦੀ ਖਰੀਦਦਾਰੀ ਕਰਿਆ ਕਰੋ, ਫਰਜ਼ ਸਮਝ ਕੇ। ਧੰਨਵਾਦ ਸਾਰਿਆਂ ਦਾ ਵੀਡੀਓ ਵੇਖਣ ਲਈ। ਦੱਬ ਕੇ ਸ਼ੇਅਰ ਕਰਿਆ ਕਰੋ ਸੱਜਣੋ, ਹੋਰ ਵੀ ਕਿਸੇ ਦਾ ਫਾਇਦਾ ਹੋ ਜਾਂਦਾ ਏ। ਜਿਹੜਾ ਪਸ਼ੂ ਸੂਇਆ ਸਵਾਇਆ ਦੋ ਟਾਈਮ ਚੋ ਕੇ ਤਸੱਲੀ ਕਰੋ। ਜੇ ਦੂਰ ਬੈਠੇ ਤੇ ਉਹਨੂੰ ਵੀਡੀਓ ਕਾਲ ਤੇ ਵੀ ਚਵਾਈ ਕਰ ਸਕਦੇ ਜੀ। ਜਿਹੜਾ ਗੱਭਣ ਪਸ਼ੂ ਆ ਉਹਨੂੰ ਟਿੱਪ ਕੇ ਤਸੱਲੀ ਕਰਕੇ ਖੜੋ, ਬਾਅਦ ਚ ਕਿਸੇ ਨੂੰ ਕੋਈ ਉਲਾਂਭਾ ਨਾ ਦਿਓ, ਕਿਉਂਕਿ ਪੈਸੇ ਦੀ ਕਦਰ ਕਰਿਆ ਕਰੋ, ਬੇਕਦਰ ਨਾ ਕਰਿਆ ਕਰੋ। ਪੈਸਾ ਜਿਹੜਾ ਏ ਬੜੀ ਪਰਮਾਤਮਾ ਦੀ ਅਮੋਲ ਚੀਜ਼ ਆ, ਪਰਮਾਤਮਾ ਦਵੇ ਤੇ ਫੇਰ ਹੀ ਰੋਕ ਆਉਂਦਾ ਏ। ਬੰਦੇ ਦੇ ਹੱਥਾਂ ਦੀ ਤੇ ਵੈਸੇ ਮੈਲ ਆ, ਤੇ ਜੇ ਪਰਮਾਤਮਾ ਹੀ ਭੁੱਲ ਗਿਆ ਨਾ ਤੇ ਪੈਸਾ ਵੀ ਮੁੱਖ ਮੋੜ ਜਾਂਦਾ ਜੀ। ਇਹਦੀ ਕਦਰ ਨਹੀਂ ਤੁਸੀਂ ਕਰਦੇ, ਆਪਣੀ ਮਰਜ਼ੀ ਆਪ ਕਰਦੇ ਜੀ, ਤਾਂਹੀਏ ਤੇ ਇੱਕ ਦੂਜੇ ਦੇ ਉਲਾਂਭੇ ਆਉਂਦੇ ਆ, ਕੋਈ ਇੱਧਰ ਸਾਈਆਂ ਵਸਾਈ ਫਿਰਦਾ ਏ। ਦੂਜੀ ਬੇਨਤੀ ਇਹ ਆ ਕਿ ਆਪਾਂ ਆਪਣੇ ਚੈਨਲ ਦੀ ਸ਼ਾਦੀ ਦਿੱਤੀ ਆ, ਹੋਰ ਕਿਸੇ ਚੈਨਲਾਂ ਦੀ ਕੋਈ ਸ਼ਾਦੀ ਨਹੀਂ ਸੀ ਆਪਾਂ ਦਿੱਤੀ। ਬੜੇ ਭੈਣ ਭਰਾਵਾਂ ਦੇ ਫੋਨ ਆਉਂਦੇ ਆ, ਸਾਡੇ ਨਾਲ ਇੱਥੇ ਧੋਖਾ ਆ ਗਿਆ ਏ, ਸਾਡੇ ਨੇ ਫਲਾਣੇ ਨੇ ਇੱਥੇ ਸਾਈ ਨਹੀਂ ਮੋੜੀ ਜਾਂ ਇੰਨਾ ਦੁੱਧ ਦੱਸਿਆ ਏ। ਉਹਨਾਂ ਨੂੰ ਰਿਕੁਐਸਟ ਆ ਕਿ ਅਸੀਂ ਸਾਰਿਆਂ ਦਾ ਨਹੀਂ ਜੁੰਮਾ ਲਿਆ ਜੀ, ਅਸੀਂ ਆਪਣੇ ਚੈਨਲ ਦਾ ਹੋਕਾ ਦਿੱਤਾ ਏ, ਆਪਣੇ ਚੈਨਲ ਦੀ ਗੱਲਬਾਤ ਕੀਤੀ ਆ ਵੀ ਜਿਹੜਾ ਵੀ ਸਾਡੇ ਚੈਨਲ ਤੋਂ ਪਸ਼ੂ ਖਰੀਦੂਗਾ ਉਹਦੇ ਨਾਲ ਅਸੀਂ, ਕਿਉਂਕਿ ਜਿਹੜੇ ਚੈਨਲ ਤੋਂ ਖਰੀਦਦੇ ਜੇ ਉਹਨੂੰ ਪੁੱਛੋ ਜਿਹੜਾ ਵੀਡੀਓ ਅਪਲੋਡ ਕਰਦਾ ਏ। ਠੀਕ ਆ ਜੀ। ਬਾਕੀ ਤੁਸੀਂ ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ। ਤੇ ਕਰਦੇ ਆ ਬਾਈ ਸ਼ਮਸ਼ੇਰ ਸਿੰਘ ਨਾਲ ਗੱਲ, ਪਿੰਡ ਮਾਣੇ ਮੱਲੀਆਂ ਤੇ ਜ਼ਿਲ੍ਹਾ ਤੇ ਤਹਿਸੀਲ ਸ਼੍ਰੀ ਤਰਨਤਾਰਨ ਸਾਹਿਬ। ਬਣੇ ਰਹੋ ਐਂਡ ਤੱਕ। ਬਾਈ ਸਤਿ
ਸੰਧੂ ਸਾਹਿਬ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਕੀ ਹਾਲ ਜੋ?
ਚੜ੍ਹਦੀ ਕਲਾ ਜੀ।
ਹਾਂਜੀ ਹਾਂਜੀ, ਵਧੀਆ ਜੀ ਵਧੀਆ।
ਵਧੀਆ ਚਾਹੀਦੇ ਆ।
ਹਾਂ ਹਾਂ, ਡਰਦੀ ਆ ਹੋਈ ਨਾ ਕੈਮਰੇ ਤੋਂ।
ਡਰਦੀ ਆ ਕੈਮਰੇ ਤੋਂ, ਚੱਲ ਕੋਈ ਨਹੀਂ।
ਹਾਂਜੀ ਹਾਂਜੀ, ਵਧੀਆ ਵਧੀਆ ਸੰਧੂ ਸਾਹਿਬ।
ਹੋਰ ਕਾਇਮ ਸਿਹਤਾਂ? ਐਡਰੈਸ ਕਰੀਏ ਨੋਟ।
ਪਿੰਡ ਮਾਣੇ ਮੱਲੀਆਂ, ਤਹਿਸੀਲ ਵੀ ਤਰਨਤਾਰਨ, ਜ਼ਿਲ੍ਹਾ ਵੀ ਤਰਨਤਾਰਨ।
ਹੂੰ ਹੂੰ ਮੋਬਾਈਲ ਨੰਬਰ।
ਸੁਰ ਸਿੰਘ ਦੇ ਲਾਗੇ ਆਪਣਾ ਪਿੰਡ ਪੈਂਦਾ। ਜਦੋਂ ਕੋਈ ਭੈਣ ਭਰਾ ਫੋਨ ਕਰਦਾ ਮੁੜ ਕੇ ਪੁੱਛੀ ਜਾਂਦਾ ਏ।
ਹਾਂ,
ਸੁਰ ਸਿੰਘ ਦੇ ਬਾਬਿਆਂ ਦੀ ਨਗਰੀ ਲਾਗੇ ਪਿੰਡ ਪੈਂਦਾ ਆਪਣਾ ਮਾਣੇ ਮੱਲੀਆਂ।
ਹਾਂਜੀ ਹਾਂਜੀ।
ਹਾਂਜੀ ਹਾਂਜੀ।
ਤੇ ਮੋਬਾਈਲ ਨੰਬਰ ਬਾਈ?
9779721242।
ਦੋ ਹੀ ਪਸ਼ੂ ਆ, ਦੋਵੇਂ ਡਾਢੇ।
ਹਾਂਜੀ, ਦੋ ਹੀ ਆ ਜੀ ਦੋਵੇਂ। ਮੈਂ ਨਾ ਐ ਕਾਹਨੂੰ ਗੱਲਾਂ ਹੈਗੇ, ਇਹ ਤੇ ਮੇਲਾ ਲੁੱਟਣ ਵਾਲਾ ਕੰਮ ਹੀ ਬਣਨਾ ਹੈ।
ਕਿਆ ਬਾਤ ਯਾਰ, ਆ ਕੀ ਆ ਜੁਗਾੜ ਜਿਹਾ ਕੀ ਲਾਈ ਫਿਰਦੀ ਆ?
ਇਹ ਜੁਗਾੜ ਜਾ ਵੇਖ ਲਓ ਕੀ ਲਾਈ ਫਿਰਦੀ, ਦੁੱਧ ਹੀ ਬੜਾ, ਦੁੱਧ ਹੀ ਬੜਾ ਝੋਟੀ ਥੱਲੇ ਤੇ।
ਐ ਨੂੰ ਲਾਇਓ ਮਾੜੀ ਜੀ। ਵਾਹ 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 ਯਾਰ, ਇਹ ਮੇਰੇ ਹਿਸਾਬ ਨਾਲ ਜ਼ਿਆਦਾ ਨਹੀਂ, ਗਿੱਠ ਇੱਕ ਹੀ ਬਾਹਰ ਨੂੰ ਆਈ ਫਿਰਦੀ ਹੈ ਨਾ।
ਹਾਂਜੀ ਹਾਂਜੀ। ਗੇਟ ਭਾਵੇਂ ਮੈਂ ਨਾ ਪੈਰ ਰੱਖ ਕੇ ਉੱਤੇ ਚੜ ਜਾਊ ਮਗਰੋਂ।
ਵਾਹ ਵਾਕਈ ਯਾਰ, ਗਿੱਠ ਇੱਕ ਨੂੰ ਪਛਾਣ ਨੂੰ ਆ ਗਈ ਆ।
ਹਾਂਜੀ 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 ਹਾਂਜੀ
ਸੂਰ ਨੂੰ ਬਹਾਨਾ ਲੱਗਾ ਇਹਦੇ ਉੱਤੇ ਤੇ ਫਿਰ ਰੱਬ ਦਾ ਨਾਂ ਹੀ ਹੈ ਨਾ।
ਹਾਂਜੀ ਹਾਂਜੀ।
ਬਾਈ ਮੌਕੇ ਦਾ ਦੁੱਧ ਕਿੰਨਾ ਹੋਊਗਾ?
ਉਸ ਤਰ੍ਹਾਂ ਮੌਕੇ ਦਾ ਦੁੱਧ 10 ਕਿਲੋ ਹੀ ਕਹਿਣਾ ਹੈ।
ਅੱਛਾ।
ਆਪਾਂ 12 ਨਹੀਂ ਕਹਿਣਾ, 11 ਨਹੀਂ ਕਹਿਣਾ, 10 ਕਿਲੋ ਕਹਿਣਾ, ਨਿਕਲੇ ਭਾਵੇਂ 11 12 ਹੀ।
ਅੱਛਾ, ਕੰਡੇ ਵਾਲੇ।
ਕਹਿਣਾ 10 ਕਿਲੋ ਆ। ਜਦੋਂ ਆਪਾਂ ਉੱਥੇ ਇਕੱਠੇ ਹੋਏ ਫਿਰ ਕੀ ਫਾਇਦਾ ਇਕੱਠੇ ਹੋਣ ਦਾ ਜੇ ਆਪਾਂ ਮਾੜੇ ਦੁੱਧ ਹੀ ਘੱਟ ਨਿਕਲੇ।
ਮੈਂ ਨਾ ਹਾਂ, ਜੇ ਠੱਗੀਆਂ ਠੋਰੀਆਂ ਉਹ ਚਲਾਈ ਗਏ।
ਠੀਕ ਗੱਲ ਭਾਈ? ਹਾਂ, ਉਹ ਆਪਾਂ ਕੰਮ ਨਹੀਂ ਕਰਨਾ।
ਹਾਂ
ਜੇ ਕਿਸੇ ਨੂੰ ਵੀਰ ਨੂੰ ਇਹ ਚੱਕਰ ਆ, ਉਹ ਤਕਾਲਾਂ ਨੂੰ ਵੀ ਚੋਵੇ, ਸਵੇਰੇ ਵੀ ਚੋਵੇ, ਆਪਣੀ ਤਸੱਲੀ ਕਰਕੇ ਖੜੇ।
ਹਾਂ,
ਜਿਹੜੀ ਗੱਲ ਆ ਕਰ, ਜੇ ਕੋਈ ਦੂਰ ਆ ਆਨਲਾਈਨ ਚਲਾ ਪਾ ਦਾਂਗੇ।
ਪਰ ਇੱਕ ਗੱਲ ਆ, ਮੈਂ ਕਿਤੇ ਮਾਲਵੇ ਬੈਲਟ ਚੋਂ ਆਈ ਹੋਊ ਹਨਾ, ਅੱਖ ਨੂੰ ਆਖੀ ਜਾਂਦੇ ਆ।
ਹਾਂਜੀ ਹਾਂਜੀ ਹਾਂਜੀ, ਉਧਰ ਦੀ ਝੋਟੀ ਆ ਭਾਈ ਇਹ। ਹਾਂਜੀ ਹਾਂ,
ਜੈਡ ਬਲੈਕ ਆ ਤੇ ਸਿੰਗੀ ਸੁੰਗੀ ਬੜੀ ਸੋਹਣੀ ਆ।
ਹਾਂਜੀ ਹਾਂਜੀ।
ਹੋਊ ਵੀ ਝੋਟੀ ਦੂਜਾ ਸੂਆ ਹੀ ਹੋਊ ਲੱਗਦੀ ਜੀ।
ਤੇ ਬਾਕੀ ਭਾਜੀ ਇਹਦਾ ਬੱਚਾ ਨਹੀਂ ਹੈਗਾ ਕਰਕੇ ਮੁੱਲ ਆਪਾਂ ਕਰ ਦੇਣਾ ਇਹਦਾ ਅੱਧਾ।
ਅੱਛਾ,
ਜੇ 1.5 ਲੱਖ ਦੀ ਆ ਤੇ ਮੁੱਲ ਆਪਾਂ ਅੱਧ ਹੀ ਕਰ ਦੇਣਾ, ਅੱਧ ਹੀ ਕਰ ਦੇਣਾ।
ਆਦੀ।
ਤੇ
ਅੱਛਾ, ਬੱਚਾ ਸਪੈਰ ਹੋ ਗਿਆ।
ਬੱਚਾ ਹਾਂਜੀ ਮਹੀਨਾ ਹੋ ਗਿਆ ਸੂਈ ਨੂੰ, ਮਿਲਦੀ ਥਾਪੀ ਤੇ ਪਹਾੜੇ ਤੇ।
ਤੇ ਮਿਲਦੀ ਕਿੱਦਾਂ? ਓਕੇ ਜੀ, ਖੋਲ ਦਈਏ, ਤੋਰਾ ਚੈੱਕ ਕਰਵਾ ਦਈਏ।
ਹਾਂਜੀ,
ਐਨੂੰ ਕਰਦੇ ਤਾਂ ਨੂੰ ਜੀ ਵੇਖ ਲਓ ਜੀ, ਸਿੰਗ ਮੂੰਹ ਦੀ ਬਣਤਰ ਤੇ ਸੋਹਣੀ ਸੱਜਣੋ।
ਤਾਂ ਨੂੰ ਕਰ
ਬਾਕੀ ਅੰਦਾਜ਼ਾ ਲਾਇਓ, ਜੁਗਾੜ ਜਗੂੜ ਜਿਹਾ ਬੜਾ ਸੋਹਣਾ ਲਾਈ ਫਿਰਦੀ, ਕਰਮ ਵਾਲੀ ਜੀਂਦੀ ਰਵੇ।
ਲਵੇ ਬੱਚਾ ਇਹ ਜੀ।
ਲਓ ਜੀ, ਨਹੀਂ ਚੰਗੀ ਖਰੀ ਝੋਟੀ। ਲਓ ਜੀ, ਜੁਗਾੜ ਵੱਲ ਤੇ ਦੇਖ ਕੇ ਚਿੱਤ ਕਰਦਾ ਕਿ ਦੁਬਾਰਾ ਦੁਬਾਰਾ ਘੁਮਾਈ ਜਾਈਏ, ਪਰ ਇੰਨੀ ਆਗਿਆ ਨਹੀਂ ਘੁਮਾਉਣ ਦੀ ਕਿ ਟਾਈਮ ਸਮਾਂ ਓਨਾ ਕੁ ਹੁੰਦਾ ਹੈ। ਹੋਰ ਵੀ ਤੁਹਾਨੂੰ ਪਤਾ ਹੈ ਕਈ ਬੰਨੇ ਆਉਣਾ ਜਾਣਾ ਹੁੰਦਾ।
ਬਾਕੀ ਭਾਜੀ ਇਹ ਪਹਿਲੇ ਫੋਨ ਵਾਲੇ ਲੈ ਲੈਣੀ ਝੋਟੀ।
ਲੈ ਲੈਣੀ ਹੈ ਜੀ, ਲੈ ਲੈਣੀ ਹੈ ਬਿਲਕੁਲ ਜੁਗਾੜ ਦੇ ਹਿਸਾਬ ਨਾਲ।
ਹਾਂਜੀ, ਜਿੰਨੀ ਸਾਫ ਸੁਥਰੀ ਆ। ਬਾਕੀ 2 ਕਿਲੋ ਗਾੜ ਹੋਊਗੀ, 2 ਕਿਲੋ ਅਗਲੇ ਥਣਾਂ 'ਚ ਦੁੱਧ ਹੋਊਗਾ।
ਅੱਛਾ
ਜੇ ਪਛਾੜ ਵੀ ਬੜੀ ਜ਼ਿਆਦੀ, ਗਾੜ ਬਹੁਤੀ ਜ਼ਿਆਦੀ।
ਅੱਛਾ,
ਤੇ ਬਾਕੀ ਰੂੰ ਵਰਗੀ ਪੋਲੀ, ਪਹਾੜੇ ਤੇ ਜਿੱਦਾਂ ਮਰਜ਼ੀ ਚੋ।
ਹਾਂ, Okay okay.
ਹਾਂਜੀ,
ਵਾਕਈ ਆ ਚੀਜ਼ ਚੰਗੀ ਹੈ ਵਾਕਈ ਵਾਕਈ।
ਬਾਕੀ ਪਤਲੀ ਬਹੁਤੀ ਚਮੜੀ ਹੈ, ਬਹੁਤੀ ਜ਼ਿਆਦੀ ਪਤਲੀ ਆ।
ਹੂੰ
ਕਿੰਨੇ ਨਾ ਵੀਰ ਨੇ ਸਾਂਭੀ ਨਹੀਂ ਝੋਟੀ।
ਹੂੰ
ਬਾਕੀ ਝੋਟੀ ਦੂਜਾ ਮਾਰਾ ਕੋਈ ਸ਼ੱਕ ਨਹੀਂ ਹੈਗਾ।
ਹਾਂ ਬਾਈ, ਰੇਟ ਕੀ ਕਰ ਦਈਏ ਹੁਣ?
ਸਿੰਘ ਮੂੰਹ ਤੋਂ।
ਰੇਟ
ਰੇਟ ਹੁਣ ਲੈਣ ਦੇਣ ਵਾਲਾ ਹੀ ਕਰੀਏ ਐਵੇਂ 70,000 ਦੀ ਦੇ ਦਈਏ।
ਬਿਲਕੁਲ ਫਿਕਸ ਇੱਕੋ ਹੀ ਕਰਦੇ। ਜਾਇਜ਼ ਜਾਇਜ਼।
ਹੈਂ, ਤੁਹਾਡੇ ਕਹਿਣੇ ਤੇ ਕਹਿ ਦੇਣਾ ਫਿਰ।
ਦੋ ਛੱਡ ਦਈਏ, ਤਿੰਨ ਛੱਡ ਦਈਏ?
ਚਲੋ 3000 ਘੱਟ ਕਰ ਦਾਂਗੇ। ਬਾਕੀ ਵੀਰ ਮੇਰਾ ਹੁਣ ਸਤਾਵੇ ਨਾ ਕੋਈ।
67। ਨਹੀਂ ਸਹੀ ਗੱਲ ਹੈ, ਨਹੀਂ ਜਾਇਜ਼, ਗਲਤ ਨੂੰ ਗਲਤ ਆਖਣਾ ਚਾਹੀਦਾ ਹੈ।
ਹਾਂਜੀ ਹਾਂਜੀ ਹਾਂਜੀ,
10 ਕਿਲੋ ਤਾਂ ਸੱਜਰ ਨੇ ਦੇਣਾ, ਤੋਕੜ ਨੇ ਦੁੱਧ ਦੇਣਾ ਹੈ।
ਤੋਕੜ ਨੇ ਥੋੜਾ ਦੇਣਾ ਹੈ, ਸੱਜਰ ਨੇ 10 ਕਿਲੋ ਦੇਣਾ ਹੈ।
ਬਾਕੀ ਜੁਗਾੜ ਜਗੂੜ ਚੰਗਾ, ਉਹ ਵੀ 10 ਕਿਲੋ ਆਪਣੇ ਉਂਝ 12 ਹੈ।
ਹਾਂਜੀ, ਉਹ ਤਾਂ ਝੱਗ ਵਾਲਾ 12 ਹੈ, ਪਰ ਲੀਟਰ ਦਾ 10 ਕਿਲੋ ਆ।
ਹਾਂ ਹਾਂ, ਨਹੀਂ ਸਹੀ ਗੱਲ, ਜਿਹੜੀ ਅਸੀਂ ਗੱਲਾਂ ਕਰਾਂਗੇ ਇਹ ਨਹੀਂ ਸੱਜਣੋ ਤੁਸੀਂ 10 ਦਾ ਗਿਣੋ 8 ਕਿਲੋ ਹੀ ਨਿਕਲੂਗਾ, ਇਹ ਕੰਮ ਨਹੀਂ।
ਲੀਟਰ ਮਾਰ ਕੇ ਖੜੇ ਕੰਡਾ ਆਪਣਾ ਲਿਆ ਲੇ।
ਇਹਨਾਂ ਗੱਲਾਂ ਕਰਕੇ ਤੁਸੀਂ
ਜੇ 9 ਕਿਲੋ ਨਿਕਲ ਜੂਗਾ 1000 ਰੁਪਈਆ ਸੌਦੇ ਤੋਂ ਛੱਡਿਆ ਜਾਊਗਾ।
ਹਾਂ
ਜੇ ਦੁੱਧ ਘਟ ਜੂਗਾ, ਜੇ 8 ਨਿਕਲ ਜੂਗਾ ਤੇ 2000 ਛੱਡਿਆ ਜਾਊਗਾ।
ਹਾਂ
ਮੌਕੇ ਤੇ ਦੁੱਧ ਜੇ 8 ਕਿਲੋ ਨਿਕਲਦਾ ਨਾ, ਜਿੰਨੇ ਦੀ ਆਪਣੀ ਸਾਈ ਹੁੰਦੀ ਆ, ਆਪਾਂ 2000 ਰੁਪਈਆ ਛੱਡਾਂਗੇ। ਤੇ ਜੇ 11 ਨਿਕਲ ਆਇਆ ਤੇ ਫਿਰ 1000 ਲਾਂਗੇ।
ਸਹੀ ਗੱਲ, ਲੈਣਾ ਪੈਣੂ।
ਹਾਂਜੀ, ਇੰਨੀਆਂ ਸ਼ਰਤਾਂ ਦਾਂਗੇ।
ਅਜੇ ਵੱਧ ਨਿਕਲ, ਵੱਧ ਹਜ਼ਾਰ ਲਵਾਂਗੇ।
ਹਾਂ, ਬਸ ਜਿਹੜੀ ਗੱਲ ਆਪਾਂ ਕਰਨ ਡਏ ਆ।
ਤੇ ਵੈੜ ਖੁੱਲ ਗਈ, ਇਹ ਸੂਆ ਦੂਜਾ ਤੀਜਾ?
ਹਾਂਜੀ, ਦੂਜਾ ਸੂਆ, ਇਹਨੂੰ ਅੱਜ ਤੀਜਾ ਦਿਨ ਹੋ ਗਿਆ ਭਾਈ ਸੂਈ ਨੂੰ।
ਠੀਕ ਆ।
ਤੇ ਬੋਲਾ ਕੋਈ ਹੋਵੇ ਦੇ ਥੱਲੇ ਕੋਈ 12 13 ਕਿਲੋ।
ਬੱਚਾ ਤੇ ਵੱਛੀ?
ਬੱਚਾ ਜੀ ਬੱਚਾ।
ਬੱਚਾ ਆ ਗਿਆ ਹਨਾ।
ਹਾਂਜੀ ਹਾਂਜੀ।
ਚਲੋ ਖੋਲ ਦਈਏ। ਵੈੜ ਵੀ ਚੰਗੀ ਆ, ਕ੍ਰੋਸ ਅੰਗ ਆ, 15 16 ਤੋਂ ਮਰਦੀ ਨਹੀਂ।
ਬਾਕੀ ਗਰਮੀ ਵਾਲੀ ਨਹੀਂ,
ਬਾਕੀ ਆਪਣੇ ਸਾਰੇ ਸੂਝਵਾਨ ਆ, ਆਪਣਾ ਅੰਦਾਜ਼ਾ ਵੀ ਲਾਇਓ।
ਚਵਾਈ ਬੜੀ ਜ਼ਿਆਦੀ ਡਾਢੀ ਲੱਗੀ ਆ, ਚਵਾਈ ਦਾ ਕੋਈ ਹੈਗੀ ਨਾ।
ਅੱਛਾ, ਨਹੀਂ ਪਸ਼ੂ ਦੋਵੇਂ ਤੇਰੇ ਡਾਢੇ ਯਾਰ ਕੀ ਹਨਾ।
ਹਾਂਜੀ ਹਾਂਜੀ। ਮੁੱਲ ਵੀ ਬੜਾ ਜਾਇਜ਼ ਕਰਨਾ ਹੈ, ਕੋਈ 65 70 ਨਹੀਂ ਕਰਨਾ, ਦੇਣ ਲੈਣ ਵਾਲਾ ਮੁੱਲ ਕਰਨਾ ਜਿਹੜਾ ਮਾਲ ਵੇਖੇ।
ਅੱਛਾ, ਧਿਆਨ ਨਹੀਂ, ਮਾਲ ਤੇ ਵੇਖ ਗਿਆ ਤੇ ਇਹ ਤੇ ਵੇਖ ਗਿਆ ਮਾਲ ਤੇ।
ਹਾਂਜੀ ਹਾਂਜੀ।
ਲੋ ਜੀ,
ਬਾਕੀ ਆਪਾਂ ਚਵਾਈ ਕਰਾ ਕੇ ਵਿਖਾ ਦੇਣੀ ਵਿੱਚ।
ਲੋ।
ਧਿਆਨ ਨਾਲ ਕਰ ਲੈਣੇ ਤੁਹਾਨੂੰ ਪਤਾ ਕਰਨਾ ਤੂੰ ਗੱਲ ਆ।
ਤੇ ਇਹਦੀ ਕੀਮਤ ਬਾਈ ਜੀ
56,000 ਦੀ ਦੇ ਦਾਂਗੇ, ਹਾਂ ਨਹੀਂ।
56 ਦੀ ਤੇ 55 ਦੀ ਜੈਸ ਨੂੰ ਹੋਈ ਆ।
ਹਾਂਜੀ ਹਾਂਜੀ। ਚਲੋ 55 ਦੀ ਦੇ ਦਾਂਗੇ। ਬਾਕੀ ਮੁੱਲ ਹੀ ਆਪਾਂ ਉਹ ਕੀਤੇ ਆ ਜਿਹੜੇ ਲੈ ਲੈਣੇ ਆ, ਇਹ ਨਹੀਂ ਵੀ ਮੁੱਲ ਮੰਗੀ ਕੋ ਜਾਓ 65 ਮੰਗ ਕੇ ਮੁੜ ਕੇ ਹਜ਼ਾਰ ਹਜ਼ਾਰ ਘਟੀਓ, ਉਹ ਕੋਈ ਫਾਇਦਾ ਨਹੀਂ ਹੈਗਾ।
ਹਾਂ, ਨਹੀਂ ਠੀਕ ਹੈ, ਗਾਂ ਨੂੰ ਲਾ ਦਿਓ ਮਾੜਾ। ਹਾਂ, ਲਓ ਸੱਜਣੋ, ਖਰੀਦਦਾਰੀ ਕਰਿਓ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।